ਕਰਜ਼ੇ ਨੇ ਦੱਬ ਲਏ ਪੰਜਾਬ ਦੇ ਕਿਸਾਨ। ਵਿੱਤ ਮੰਤਰਾਲੇ ਦੀ ਰਿਪੋਰਟ ਨੇ ਕਰ ਦਿੱਤੇ ਵੱਡੇ ਖੁਲਾਸੇ। ਔਸਤਨ ਇੱਕ ਇੱਕ ਪਰਿਵਾਰ ਦੇ ਉੱਪਰ 2 ਤੋਂ 4 ਲੱਖ ਰੁਪਏ ਦਾ ਦੱਸਿਆ ਜਾ ਰਿਹਾ ਕਰਜ਼ਾ। ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਤਾਂ ਪੰਜਾਬ ਦੇ ਕਿਸਾਨਾਂ ਦੇ ਉੱਪਰ ਇਸ ਵਕਤ ਕਰਜ਼ਾ ਇਸ ਕਦਰ ਹੋ ਚੁੱਕਿਆ ਕਿ ਕਿਸਾਨਾਂ ਨੂੰ ਇਸ ਕਰਜ਼ੇ ਨੇ ਦੱਬ ਲਿਆ, ਤੇ ਇਸੇ ਕਰਜ਼ੇ ਨੂੰ ਲੈ ਕੇ ਹਾਲਾਂਕਿ ਬਹੁਤ ਵਾਰ ਸਰਕਾਰਾਂ ਵੀ ਬਣ ਚੁੱਕੀਆਂ ਨੇ ਕਿ ਅਸੀਂ ਕਿਸਾਨਾਂ ਦਾ ਕਰਜ਼ਾ ਮੁਆਫ ਕਰਾਂਗੇ। ਬਹੁਤ ਵਾਰ ਧਰਨੇ ਮੁਜ਼ਾਹਰੇ ਵੀ ਹੋ ਚੁੱਕੇ ਨੇ ਕਿ ਕਿਸਾਨਾਂ ਦਾ ਕਰਜ਼ਾ ਮੁਆਫ ਕੀਤਾ ਜਾਵੇ, ਪਰ ਵਿੱਤ ਮੰਤਰਾਲੇ ਦੀ ਰਿਪੋਰਟ ਨੇ ਇਸ ਕਰਜ਼ੇ ਬਾਰੇ ਵੱਡੇ ਖੁਲਾਸੇ ਕਰ ਦਿੱਤੇ ਨੇ। ਪੰਜਾਬ ਦੇ ਕਿਸਾਨਾਂ ਦੇ ਉੱਪਰ ਤਕਰੀਬਨ 1 ਲੱਖ ਕਰੋੜ ਰੁਪਏ ਤੋਂ ਵੱਧ ਦਾ ਕਰਜ਼ਾ ਹੋ ਗਿਆ। ਇਹ ਖੁਲਾਸਾ ਭਾਰਤ ਦੇ ਵਿੱਤ ਮੰਤਰਾਲੇ ਦੇ ਵੱਲੋਂ ਜਾਰੀ ਕੀਤੀ ਇੱਕ ਤਾਜ਼ਾ ਰਿਪੋਰਟ ਦੇ ਵਿੱਚ ਹੋਇਆ। ਰਿਪੋਰਟ ਮੁਤਾਬਕ ਪੰਜਾਬ ਦੇ 27.62 ਲੱਖ ਕਿਸਾਨ ਐਸੇ ਹਨ ਜਿਨ੍ਹਾਂ ਦੇ ਵੱਲੋਂ ਵੱਖ-ਵੱਖ ਬੈਂਕਾਂ ਤੋਂ ਲਏ ਕਰਜ਼ੇ ਅਜੇ ਤੱਕ ਵਾਪਸ ਨਹੀਂ ਕੀਤੇ ਗਏ। ਇਹ ਕਰਜ਼ਾ ਪੰਜਾਬ ਸਟੇਟ ਕਾਰਪੋਰੇਟ ਬੈਂਕਾਂ, ਕਮਰਸ਼ੀਅਲ ਬੈਂਕਾਂ ਅਤੇ ਨਿੱਜੀ ਖੇਤੀ ਸਹਿਕਾਰੀਆਂ ਤੋਂ ਲਿਆ ਗਿਆ। ਖੇਤੀ ਦੀ ਲਾਗਤ ਦੇ ਵਿੱਚ ਵਾਧਾ, ਖੁਦਕੁਸ਼ੀਆਂ ਅਤੇ ਲੰਬੇ ਸਮੇਂ ਤੋਂ ਚੱਲ ਰਹੇ ਅੰਦੋਲਨਾਂ ਨੇ ਕਿਸਾਨਾਂ ਦੀ ਆਰਥਿਕ ਹਾਲਤ ਨੂੰ ਹੋਰ ਵੀ ਖਰਾਬ ਕਰਕੇ ਰੱਖ ਦਿੱਤਾ। 2020-21 ਦੌਰਾਨ ਕਿਸਾਨਾਂ ਨੇ ਕੇਂਦਰੀ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਲੰਬਾ ਸੰਘਰਸ਼ ਕੀਤਾ। ਇਸ ਦੌਰਾਨ ਪੰਜਾਬ ਦੇ ਹਜ਼ਾਰਾਂ ਕਿਸਾਨ ਦਿੱਲੀ ਬਾਰਡਰ ਤੇ ਡਟੇ ਰਹੇ। ਮੌਜੂਦਾ ਰਿਪੋਰਟ ਇਹ ਵੀ ਦੱਸਦੀ ਹੈ ਕਿ ਕਿਸਾਨ ਅੰਦੋਲਨਾਂ ਤੋਂ ਬਾਅਦ ਸਰਕਾਰ ਵੱਲੋਂ ਮੁਆਵਜ਼ਾ ਜਾਂ ਫਿਰ ਕਰਜ਼ਾ ਮੁਆਫੀ ਦੇ ਵਾਅਦੇ ਵੀ ਪੂਰੇ ਨਹੀਂ ਕੀਤੇ ਗਏ। ਯਾਨੀ ਕਿ ਕਿਸਾਨਾਂ ਨੇ ਕਿਸ ਤਰੀਕੇ ਲੰਬਾ ਸਮਾਂ, ਹਾਲਾਂਕਿ ਉਸ ਤਿੰਨ ਖੇਤੀ ਕਾਨੂੰਨਾਂ ਨੂੰ ਵਾਪਸ ਕਰਵਾਉਣ ਨੂੰ ਲੈ ਕੇ ਕਿਸਾਨਾਂ ਨੇ ਲੰਬਾ ਸਮਾਂ ਧਰਨੇ ਮੁਜ਼ਾਹਰੇ ਵੀ ਕੀਤੇ, ਪਰ ਹਾਲਾਂਕਿ ਤਿੰਨ ਖੇਤੀ ਕਾਨੂੰਨ ਤਾਂ ਵਾਪਸ ਹੋ ਗਏ, ਪਰ ਉਸ ਦੇ ਵਿੱਚ ਜੋ ਕੁਝ ਹੋਰ ਮੰਗਾਂ ਸੀ ਕਿ ਕਿਸਾਨਾਂ ਦਾ ਕਰਜ਼ਾ ਮੁਆਫ ਕੀਤਾ ਜਾਵੇ, ਉਹ ਕਰਜ਼ਾ ਜਿਉਂ ਦਾ ਤਿਉਂ ਖੜਾ, ਕਿਸੇ ਵੀ ਤਰੀਕੇ ਉਹ ਕਰਜ਼ਾ ਫਿਲਹਾਲ ਹਾਲੇ ਤੱਕ ਮੁਆਫ ਨਹੀਂ ਹੋਇਆ। ਕਿਸਾਨਾਂ ਨੇ ਜੋ ਕਰਜ਼ੇ ਲਏ ਹਨ ਉਹ ਉੱਤੇ ਬਹੁਤ ਉੱਚੀਆਂ ਵਿਆਜ ਦਰਾਂ ਲਾਗੂ ਹੋ ਗਈਆਂ, ਯਾਨੀ ਕਿ ਜਿਸ ਤਰੀਕੇ ਉਹ ਕਰਜ਼ਾ ਲਿਆ ਸੀ ਉਹਨਾਂ ਦੇ ਵਿੱਚ ਵਿਆਜ ਜੁੜ ਜੁੜ ਕੇ ਉਹ ਕਰਜ਼ਾ ਬਹੁਤ ਵੱਡੇ ਪੱਧਰ ਤੇ ਇਸ ਵਕਤ ਪਹੁੰਚ ਚੁੱਕਿਆ। ਬਹੁਤੇ ਕਰਜ਼ੇ ਮੁੜ ਵੰਡੇ ਨਹੀਂ ਹੋਏ, ਜਿਸ ਕਾਰਨ ਉਹਨਾਂ ਨੂੰ ਮੁਕਤੀ ਮਿਲ ਨਹੀਂ ਰਹੀ। ਰਿਪੋਰਟ ਮੁਤਾਬਕ ਹਜ਼ਾਰਾਂ ਕਿਸਾਨ ਐਸੇ ਨੇ ਜੋ ਕਰਜ਼ਾ ਚੁਕਾਉਣ ਦੀ ਥਾਂ ਵਾਧੇ ਵਿਆਜ ਹੇਠਾਂ ਹੋਰ ਡੁੱਬ ਰਹੇ ਨੇ। ਯਾਨੀ ਕਿ ਬਹੁਤੇ ਕਿਸਾਨ ਇਸ ਰਿਪੋਰਟ ਮੁਤਾਬਕ ਅਜਿਹੇ ਨੇ ਜਿਹੜੇ ਕਿ ਕਰਜ਼ਾ ਮੋੜਨ ਦੀ ਜਿਹੜੀ ਬਜਾਏ ਉਹਨਾਂ ਦੇ ਉੱਪਰ ਵਿਆਜ ਇਸ ਤਰੀਕੇ ਵਧ ਰਿਹਾ ਕਿ ਹੋਰ ਦਿਨੋਂ ਦਿਨ ਕਰਜ਼ੇ ਦੇ ਵਿੱਚ ਡੁੱਬ ਰਹੇ ਨੇ। ਮਾਲੀ ਤੰਗੀ ਦੇ ਕਾਰਨ ਪਿਛਲੇ ਕੁਝ ਕੁ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਕਿਸਾਨਾਂ ਦੁਆਰਾ ਵੱਡੇ ਪੱਧਰ ਤੇ ਖੁਦਕੁਸ਼ੀਆਂ ਵੀ ਕੀਤੀਆਂ ਗਈਆਂ, ਲਗਾਤਾਰ ਖੁਦਕੁਸ਼ੀਆਂ ਦੇ ਵਿੱਚ ਵਾਧਾ ਵੀ ਹੋਇਆ। ਇੱਥੋਂ ਤੱਕ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਸਾਲ 2017 ਦੇ ਵਿੱਚ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਉਸ ਵਕਤ ਦੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਉਂਦੀ ਆ, ਉਹ ਵੀ ਇਹ ਵਾਅਦਾ ਕਰਕੇ ਆਉਂਦੀ ਆ ਕਿ ਕਿਸਾਨਾਂ ਦਾ ਕਰਜ਼ਾ ਮੁਆਫ ਕੀਤਾ ਜਾਵੇਗਾ, ਪਰ ਕਰਜ਼ਾ ਕਿੰਨਾ ਕੁ ਮੁਆਫ ਆਇਆ ਇਹ ਪੰਜਾਬ ਦੇ ਹਾਲਾਤ ਦੱਸਦੇ ਨੇ। ਨਿਤ ਦਿਨ ਹੋ ਰਹੀਆਂ ਖੁਦਕੁਸ਼ੀਆਂ ਦੀਆਂ ਖਬਰਾਂ ਦੱਸਦੀਆਂ ਨੇ ਕਿ ਕਿੰਨੇ ਕੁ ਕਰਜ਼ਾ ਕਿਸਾਨਾਂ ਦਾ ਜਿਹੜਾ ਉਹ ਮਾਫ ਹੋਇਆ। ਤਾਂ ਲਗਾਤਾਰ ਖੁਦਕੁਸ਼ੀਆਂ ਦੇ ਵਿੱਚ ਵਾਧਾ ਹੋਇਆ। ਕਰਜ਼ੇ ਦਾ ਬੋਝ ਚੁਕਾਉਣ ਦੇ ਲਈ ਕਈ ਕਿਸਾਨ ਆਪਣੀ ਜ਼ਮੀਨ, ਪਸ਼ੂ ਵੇਚਣ ਤੇ ਮਜਬੂਰ ਵੀ ਹੋ ਰਹੇ ਨੇ। ਇਹ ਸਥਿਤੀ ਪੰਜਾਬ ਦੀ ਕਿਸਾਨੀ ਦੇ ਲਈ ਗੰਭੀਰ ਸੰਦੇਸ਼ ਦੇ ਰਹੀ ਆ, ਸੰਕੇਤ ਦੇ ਰਹੀ ਆ। ਸੂਬਾ ਸਰਕਾਰ ਅਤੇ ਕੇਂਦਰ ਸਰਕਾਰ ਦੇ ਵੱਲੋਂ ਕਿਸਾਨਾਂ ਦੀ ਕਰਜ਼ੇ ਤੋਂ ਮੁਕਤੀ ਦੇ ਲਈ ਕਿਸੇ ਵਿਸ਼ੇਸ਼ ਯੋਜਨਾ ਜਾਂ ਫਿਰ ਪੈਕੇਜ ਦੀ ਘੋਸ਼ਣਾ ਦੀ ਉਮੀਦ ਕੀਤੀ ਜਾ ਰਹੀ ਹੈ। ਖੇਤੀ ਕਾਨੂੰਨ ਵਾਪਸ ਲੈਣ ਦੇ ਬਾਅਦ ਇਹ ਮੰਨਿਆ ਜਾ ਰਿਹਾ ਸੀ ਕਿ ਕਿਸਾਨਾਂ ਨੂੰ ਮਾਲੀ ਸਥਿਤੀ ਸੁਧਾਰਨ ਦੇ ਲਈ ਕੋਈ ਕਦਮ ਚੁੱਕੇ ਜਾ ਸਕਦੇ ਨੇ, ਪਰ ਹਾਲ ਤੱਕ ਤਕਰੀਬਨ 3-4 ਸਾਲ ਦਾ ਸਮਾਂ ਬੀਤ ਚੁੱਕਿਆ, ਪਰ ਕਿਸੇ ਵੀ ਤਰੀਕੇ ਦੇ ਲਈ ਪੰਜਾਬ ਦੇ ਕਿਸਾਨਾਂ ਦਾ ਕਰਜ਼ਾ ਮੁਆਫ ਕਰਨ ਦੇ ਲਈ ਕੇਂਦਰ ਸਰਕਾਰ ਦੇ ਵੱਲੋਂ ਕੋਈ ਵੀ ਖਾਸ ਪੈਕੇਜ ਫਿਲਹਾਲ ਅੱਜ ਤੱਕ ਨਹੀਂ ਦਿੱਤਾ ਗਿਆ।